ਦੋਸਤੋ, ਪੰਜਾਬ ਲਾਈਨ ਦਾ ਇੱਕ ਸੁਪਰ ਸਟੈਲੀਅਨ ਜਿਹਨੂੰ ਕਹਿ ਸਕਦੇ ਹਾਂ ਕਿ ਸਾਡੀ ਪੰਜਾਬ ਦੀ ਆਪਣੀ ਬਲੱਡ ਲਾਈਨ ਦਾ ਬਹੁਤ ਚੰਗਾ ਘੋੜਾ, ਜਿਹਦਾ ਨਾਂ ਹੈ ਕਾਲਾ ਫਿਰੰਗੀ।
ਕਾਲਾ ਫਰੰਗੀ ਜੀ। ਹਾਂਜੀ,
ਮੇਰੇ ਕੋਲ ਬਾਈ ਹੁਣੀ ਖੜੇ, ਆਓ ਇਹਦੀ ਪੂਰੀ ਬਲੱਡ ਲਾਈਨ ਦੀ ਜਾਣਕਾਰੀ, ਇਸ ਘੋੜੇ ਦੀ ਡਿਟੇਲ ਕੀ ਹੈ, ਇਹਦੀ ਹਾਈਟ ਕੀ ਹੈ, ਇਹਦੀ ਡਿਟੇਲ ਕੀ ਹੈ, ਇਹਦੀ ਮਦਰ ਦੀ ਫਾਦਰ ਦੀ ਡਿਟੇਲ, ਆਓ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਉਹ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਬਾਈ।
ਬਾਈ ਤੇ ਘੋੜੇ ਦੇ ਕੋਲ ਹੀ ਆ ਜਾਓ, ਨਾਲ ਘੋੜਾ ਵੀ ਨਜ਼ਰ ਆਉਂਦਾ ਰਹੂਗਾ।
ਹਾਂਜੀ
ਬਾਈ ਦਿਓ ਡਿਟੇਲ ਘੋੜੇ ਦੀ ਸਾਰੀ।
ਬਾਈ, ਇਹ ਹੈਗਾ ਜੀ ਅਵਤਾਰ ਦਾ। ਹਾਂਜੀ ਹਾਂਜੀ ਮਾਂ ਬਾਈ ਇਹਦੀ ਰੇਸ਼ਮਾ ਪ੍ਰਗਟ ਪੰਨੂ ਕੋਲ ਸੀਗੀ ਜੀ।
ਅਵਤਾਰ ਘੋੜੇ ਦਾ ਬੱਚਾ ਜੀ। ਹਾਂਜੀ,
ਹਾਂਜੀ, ਤੇ ਅਲੀ ਗਿਰਗਰ ਵਾਲੀ ਲਾਈਨ ਚੋਂ
ਮਾਂ ਸੀਗੀ ਅਲੀ ਕਿਰਲਗੜ੍ਹ ਵਾਲੀ ਲਾਈਨ ਚੋਂ ਤੇ ਪਿਓ ਹੈਗਾ ਜਿਹਦਾ ਅਵਤਾਰ, ਤੇ ਅਵਤਾਰ ਹੈਗਾ ਕਰਾਮਾਤੀ ਦਾ।
ਲਾਈਨ ਚੋਂ ਹਾਂਜੀ, ਅਵਤਾਰ ਕਰਾਮਾਤੀ ਦਾ। ਹਾਂਜੀ ਹਾਂਜੀ,
ਕਹਿ ਲੋ ਕਿ ਆਪਣੇ ਪੰਜਾਬ ਦੇ ਦਲ ਵਾਲੇ ਘੋੜਿਆਂ ਦੀ ਬਲੱਡ ਲਾਈਨ ਹੈ ਜੀ, ਜਿਹਨੂੰ ਆਪਾਂ ਪੰਜਾਬ ਬਰੀਡ ਕਹਿੰਦੇ ਆ, ਪਿਓਰ ਪੰਜਾਬ ਬਰੀਡ ਹੈ।
ਬਲੱਡ ਲਾਈਨ। ਹਾਂਜੀ, ਪੰਜਾਬ ਬਰੀਡ, ਪਿਓਰ ਪੰਜਾਬ ਬਰੀਡ ਕਹਿ ਸਕਦੇ।
ਵੇਖੋ ਘੋੜੇ ਦੀ ਦੂਜੇ ਘੋੜਿਆਂ ਨਾਲੋਂ ਪੰਜਾਬ ਬਰੀਡ ਦਾ ਵੱਖਰਾਪਨ ਕੀ ਹੈ, ਉਹ ਵੀ ਆਪਾਂ ਨਾਲ ਨਾਲ ਥੋੜਾ ਜਿਹਾ ਦੋਸਤਾਂ ਨੂੰ ਕਰੈਕਟਰ ਦੱਸਣੇ ਆ ਦੇ।
ਦੇਖੋ, ਸਭ ਤੋਂ ਪਹਿਲਾਂ ਤਾਂ ਭਾਜੀ ਇਹਨਾਂ ਦੇ ਵਾਲ ਜਿਹੜੇ ਕਰਾਮਾਤੀ ਲਾਈਨ ਦੇ ਵਿੱਚ ਮੇਨ।
ਕਰਾਮਾਤੀ ਲਾਈਨ ਦੇ ਜਿਹੜੀ ਖਾਸ ਲੁੱਕ ਹੈ, ਇਹ ਵਾਲ ਨੇ ਜਿਹੜੇ।
ਉਸ ਤੋਂ ਬਾਅਦ ਸੁੰਮ ਦਾ ਸਾਈਜ਼ ਦੇਖੋ ਭਾਜੀ, ਠੀਕ ਹੈ ਨਾ ਜੀ?
ਠੀਕ ਹੈ ਜੀ, ਕਿਆ ਬਾਤ ਹੈ, ਬਹੁਤ ਵੱਡਾ, ਬਹੁਤ ਮਜ਼ਬੂਤ ਚੌੜਾ ਸੁੰਬ ਹੈ ਜੀ।
ਹਾਂਜੀ, ਐਂਡਿਓਰੈਂਸ ਵਾਲੇ ਘੋੜੇ ਆ ਮੇਨ ਭਾਜੀ ਇਹ।
ਤੇ ਜਿਹੜਾ ਇਹਦਾ ਮੂੰਹ ਆ ਜੀ, ਫੇਸ ਦੀ ਲੰਬਾਈ ਚੌੜਾਈ, ਇਹ ਵੀ ਦੂਜੇ ਘੋੜਿਆਂ ਨਾਲ ਨਹੀਂ ਰਲਦੀ।
ਚੜਾਈ ਅਵਤਾਰ ਨਾ ਇਹਨਾਂ ਦੀ ਪੰਜਾਬ ਲਾਈਨ ਦੇ ਵਿੱਚ ਆਪਣੇ ਘੋੜੇ ਹਨ ਬਹੁਤ ਵੱਡਾ ਸੀ।
ਅਵਤਾਰ ਘੋੜੇ ਦਾ ਮੂੰਹ ਵੀ ਬਹੁਤ ਵੱਡਾ ਸੀਗਾ, ਬਹੁਤ ਲੰਬਾ ਮੂੰਹ ਸੀਗਾ। ਦੇਖੋ ਦੋਸਤੋ, ਜੋ ਵੀ ਘੋੜਿਆਂ ਨੂੰ ਬਹੁਤ ਬਰੀਕੀ ਨਾਲ ਦੇਖਦੇ ਆ, ਸਮਝਦੇ ਆ, ਤੁਸੀਂ ਇਸ ਘੋੜੇ ਦੀ ਫੇਸ ਦੀ ਬਿਊਟੀ ਦੇਖੋ, ਲੰਬਾਈ ਦੇਖੋ, ਮਜ਼ਬੂਤੀ ਦੇਖੋ, ਗਰਦਨ ਦੇਖੋ, ਬਾ ਕਮਾਲ ਜਿਹਨੂੰ ਕਹਿ ਦਿੰਦੇ ਆ। ਇਹਦਾ ਆਪਾਂ ਵੀਡੀਓ ਫੋਟੋ ਸ਼ੂਟ ਥੋੜਾ ਟਾਈਮ ਪਹਿਲਾਂ ਕੀਤਾ ਸੀ, ਹੁਣ ਇਹ ਘੋੜਾ ਪਹਿਲਾਂ ਨਾਲੋਂ ਕਾਫੀ ਬਦਲ ਗਿਆ।
ਇਸ ਟਾਈਮ ਅਠਾਹਠ ਦੇ ਲਾਗੇ ਹਾਈਟ ਹੈਗੀ ਹੈ ਜੀ।
ਹਾਂਜੀ, ਕੀ ਹਾਈਟ ਹੈ ਜੀ ਹੁਣ ਇਹਦੀ?
ਇਸ ਟਾਈਮ ਇਹਦੀ ਅਠਾਹਠ ਹਾਈਟ ਆ ਭਾਜੀ।
ਪਿੱਛੇ ਹੋ ਜਾਓ ਬਈ, ਸਾਈਡ ਤੇ ਉਹ ਖਿੱਚ ਕੇ ਰੱਖੋ ਘੋੜਾ, ਉਧਰ ਖਿੱਚ ਕੇ ਰੱਖੋ, ਸਾਈਡ ਕਰੋ। ਹਾਂਜੀ, ਤੁਹਾਡੀ ਛੇ ਫੁੱਟ ਹੈ ਜੀ, ਤੇ ਘੋੜਾ ਮਤਲਬ ਕਾਫੀ ਵਧੀਆ ਹਾਈਟ 'ਚ ਹੋ ਗਿਆ
ਵਾਹ ਬੇਟੇ।
ਜੀ।
ਹਜੇ ਤਾਂ ਬਈ ਚਾਰ ਸਾਲਾਂ ਤੋਂ ਵੀ ਘੱਟ ਉਮਰ ਇਹਦੀ।
ਹਾਂਜੀ,
ਅੱਛਾ, ਕੀ ਬਾਈ ਜੀ ਉਮਰ ਦੱਸ ਰਹੇ ਸੀ ਇਹਦੀ ਹੁਣ?
ਇਹਦੀ ਚਾਰ ਸਾਲ ਤੋਂ ਘੱਟ ਆ ਭਾਜੀ ਹਜੇ ਉਮਰ।
ਚਾਰ ਸਾਲ ਤੋਂ ਅਜੇ ਘੱਟ ਹੈ ਤੇ ਹਾਈਟ ਅਠਾਹਠ ਹੈ।
ਹਾਂਜੀ ਹਾਂਜੀ, ਅੱਠ ਹੈ। ਹਾਂਜੀ,
ਕਿਆ ਬਾਤ ਹੈ ਜੀ। ਇਹਦੀ ਕਵਰਿੰਗ ਫੀਸ ਕਿਵੇਂ ਜੀ, ਮੀਟਿੰਗ ਲਈ ਚਾਲੂ ਹੈ?
ਇਹਦੀ ਇਕੱਤੀ, ਹਾਂਜੀ, ਮੀਟਿੰਗ ਲਈ ਚਾਲੂ ਹੈ ਜੀ।
ਹਾਂਜੀ,
ਇਕੱਤੀ ਇਹਦੀ ਫੀਸ ਹੈ ਜੀ, ਇਕੱਤੀ ਹਜ਼ਾਰ।
ਇਕੱਤੀ ਹਜ਼ਾਰ, ਬਹੁਤ ਜ਼ਿਆਦਾ ਘੱਟ ਤੇ ਜੈਨੂਅਨ ਫੀਸ ਰੱਖਣ ਦਾ ਕਾਰਨ ਸਿਰਫ ਇਕੱਤੀ ਹਜ਼ਾਰ।
ਹਾਂਜੀ, ਜੈਨੂਅਨ ਫੀਸ ਭਾਜੀ, ਬਿਲਕੁਲ ਭਾਈ। ਦੱਸਿਆ ਕਿ ਜੀ ਪੰਜਾਬ ਬਰੀਡ ਆ ਜੀ, ਜਿੰਨੀ ਬਰੀਡਿੰਗ ਹੋਊਗੀ ਓਨਾ ਹੀ ਫਾਇਦਾ ਜੀ।
ਹੂੰ, ਕਿਆ ਬਾਤ ਹੈ, ਬਿਲਕੁਲ ਜੀ।
ਹਾਂਜੀ
ਇਹ ਪੰਜਾਬ ਦੀ ਇੱਕ ਆਪਣੀ ਬਰੀਡ ਹੈ, ਸਾਰੇ ਘੋੜੇ ਜਿੰਨੇ ਵੀ ਮੰਡੀ 'ਚ ਆਏ ਉਹਨਾਂ ਸਾਰਿਆਂ ਨਾਲੋਂ ਵੱਖਰਾ ਹੈ।
ਹਾਂਜੀ
ਕਰਾਮਾਤੀ ਦਾ ਬੱਚਾ ਸੀ ਅਵਤਾਰ, ਤੇ ਅਵਤਾਰ ਦਾ ਬੱਚਾ ਹੈ ਕਾਲਾ ਫਰੰਗੀ।
ਹਾਂਜੀ।
ਕਿਆ ਬਾਤ ਹੈ ਜੀ, ਬਹੁਤ ਵਧੀਆ। ਬਾਈ ਐਡਰੈਸ ਦੱਸ ਦਿਓ ਜਰਾ।
ਪਟ ਇਹ ਪੜਿਆ ਸਟੇਬਲ ਹੈ ਜੀ ਪਟਿਆਲੇ ਲਾਲ ਕੋਠੀ।
ਸਟੇਬਲ ਹੈ ਜੀ, ਪਟਿਆਲੇ ਲਾਲ ਕੋਠੀ।
ਹਾਂਜੀ, ਤੇ ਡਕਾਲਾ ਰੋਡ ਤੇ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਦੂਜਾ ਘੋੜਾ ਜੀ ਇਹ ਬਸ਼ੇਰਾ ਜੀ ਦੁੱਲੇ ਦਾ, ਮਾਂ ਇਹਦੀ ਕਰਮਾਂ ਵਾਲੀ ਜੋ ਡਾਇਰੈਕਟ ਕਰਾਮਾਤੀ ਦੀ ਹੈ ਜੀ, ਬਹੁਤ ਵੱਡੀ ਹਾਈਟ ਦੀ ਹੈ।
ਤੇ ਦੂਜਾ ਘੋੜਾ ਵੀ ਤੁਸੀਂ ਇੱਕ ਬਸ਼ੇਰਾ ਲਿਆਏ ਆ ਜੀ। ਹਾਂਜੀ ਹਾਂਜੀ, ਜਿਹੜੀ ਇਹਦੀ ਮਾਂ ਉਹ ਕਰਮਾਂ ਵਾਲੀ ਹੈ, ਉਹ ਆਪ ਡਾਇਰੈਕਟ ਕਰਾਮਾਤੀ ਦੀ ਹੈ।
ਹਾਂਜੀ ਹਾਂਜੀ, ਤੇ ਇਹ ਆਪ ਦੁੱਲੇ ਦਾ ਜੀ।
ਇਹ ਹੈਗਾ ਦੁੱਲੇ ਦਾ।
ਹਾਂਜੀ,
ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਸੰਤ ਜੀ, ਕੀ ਹਾਲ ਹੈ?
ਠੀਕ ਠਾਕ।
ਬਸ ਆ ਵੀਡੀਓ ਕਰੀ ਜਾਂਦਾ ਜੀ, ਇੱਕ ਮਿੰਟ। ਇਹ ਇਹਦੀ ਉਮਰ ਤੇ ਹਾਈਟ ਕਿੰਨੀ ਹੋ ਗਈ?
ਇਹਦੀ ਇਹਦੇ ਦੋ ਦੰਦ ਹੋਇਆ ਜੀ ਇਹ।
ਹਾਂਜੀ,
ਹਾਂਜੀ, ਅੰਦਾਜ਼ਾ ਤਿੰਨ ਕੁ ਸਾਲ ਦੇ ਲਾਗੇ ਏਜ ਹੈ ਜੀ ਇਹਦੀ।
ਤਿੰਨ ਕੁ ਸਾਲ ਉਮਰ ਹੈ ਤੇ ਛਿਆਸਠ ਪਲੱਸ।
ਹਾਂਜੀ, ਛਿਆਸਠ ਪਲੱਸ ਹੈ ਜੀ ਇਸ ਟਾਈਮ।
ਇਹ ਵੀ ਸਾਈਡ ਤੋਂ ਦਿਖਾਈਏ ਜਰਾ, ਸਾਈਡ ਵੀ ਉਹਦਾ।
ਹਾਂਜੀ ਬਾਈ, ਸਾਈਡ ਪੋਜ਼ ਦਿਖਾ ਲਓ ਬਾਈ।
ਉਹ ਵੀ ਘੋੜਾ ਖੜਾ ਸੀ
ਡੈਵੀ ਰੋਕੋ ਘੋੜਾ। ਅਮਨ, ਉਹਨਾਂ ਨੂੰ ਕਹੋ ਘੋੜਾ ਪਰਾਂ ਕਰ ਲਓ।
ਇਹ ਦੁੱਲੇ ਦਾ ਜੀ,
ਹਾਂਜੀ ਬਈ, ਦੁੱਲੇ ਦਾ ਇਹ।
ਆਹ ਦੁੱਲੇ ਦਾ ਬਾਈ।
ਇਹ ਦੁੱਲੇ ਦਾ ਬਹੁਤ ਵੱਡਾ।
ਹਾਂਜੀ,
ਇੱਕ ਮਿੰਟ ਜੀ, ਮਿਲਦੇ ਆ ਬਸ।
ਮਦਰ ਡਾਇਰੈਕਟ ਕਰਾਮਾਤੀ ਦੀ ਹੈ ਇਹਦੀ
ਹਾਂਜੀ, ਮਦਰ ਫਾਦਰ ਦੁੱਲਾ।
ਤੇ ਫਾਦਰ ਦੁੱਲਾ।
ਫਾਦਰ ਦੁੱਲਾ, ਇਹ ਵੀ ਪਿਓਰ ਪੰਜਾਬ ਬਲੱਡ ਲਾਈਨ
ਚਲੋ ਜੀ
ਜਿਹੜੀ ਇਹਦੀ ਮਦਰ ਆ, ਇਹਦੀ
ਆਪਾਂ ਕਹਿ ਸਕਦੇ ਹਾਂ ਇਹਨੂੰ।
ਜੀ,
ਮਦਰ ਵੀ ਮਤਲਬ ਪੈਂਹਠ ਇੰਚਸ ਦੀ ਇਹਦੀ ਮਦਰ ਆ।
ਵੈਰੀ ਗੁੱਡ,
ਐਡਾ ਸੁੰਬ ਆ ਉਹਦਾ, ਡਿਨਰ ਪਲੇਟ ਜਿੱਡਾ।
ਬਹੁਤ ਕਿਆ ਬਾਤ ਹੈ, ਬਹੁਤ ਵੱਡੀ ਘੋੜੀ ਹੈ, ਇਹਦੇ ਵਿੱਚ ਬਹੁਤ ਮਜ਼ਬੂਤੀ ਹੈ, ਸੁੰਬ ਪੈਰ ਬਹੁਤ ਵੱਡਾ ਮਜ਼ਬੂਤ ਲੱਗਾ, ਕਮਾਲ ਦਾ ਵਛੇਰਾ ਜੀ ਇਹ। ਇਹ ਵੀ ਪਿਓਰ ਆਪਣੀ ਬਰੀਡ ਹੈ ਜੀ।
ਇਹ ਨਾਲੇ ਹਲੇ ਭਾਜੀ ਤਿਆਰ ਵੀ ਨਹੀਂ ਹੋਏ ਹਲੇ ਇਹ। ਬੰਦਿਆਂ ਦੀ ਕਮੀ ਕਰਕੇ ਇਹਨਾਂ ਨੂੰ ਤਿਆਰ ਕਰਨ ਦਾ ਮੌਕਾ ਵੀ ਨਹੀਂ ਮਿਲਿਆ ਹੈਗਾ।
ਜੀ।
ਇਹਦੀ ਵੀ ਕਵਰਿੰਗ ਚਾਲੂ ਆ ਭਾਜੀ।
ਨਹੀਂ ਇਹਨਾਂ ਨੂੰ
ਅੱਛਾ
ਹਾਂਜੀ, ਇਹ ਦੋ ਘੋੜੀਆਂ ਤੇ ਛੱਡਿਆ, ਚੈੱਕ ਪਾਸ ਨੇ ਘੋੜੀਆਂ ਦੋਨੋਂ ਜੀ। ਹਾਂਜੀ ਹਾਂਜੀ, ਇਹਦੀ ਕਵਰਿੰਗ ਵੀ ਚਾਲੂ ਆ ਜੀ।
ਅੱਛਾ, ਇਹਦੀ ਕਵਰਿੰਗ ਵੀ ਚਾਲੂ ਹੈ। ਕਿਆ ਬਾਤ ਹੈ ਜੀ, ਬਹੁਤ ਸ਼ਾਨਦਾਰ, ਬਹੁਤ ਵੱਖਰੀ ਲਾਈਨ ਤੇ ਤੁਸੀਂ ਘੋੜੇ ਲਏ ਆ ਜੀ, ਬਹੁਤ ਮਜ਼ਾ ਆਇਆ ਇਹਨਾਂ ਨੂੰ ਦੇਖ ਕੇ। ਬਾਈ ਜੀ ਕੰਟੈਕਟ ਨੰਬਰ ਦੇ ਦਿਓ ਜੇ ਆਪਾਂ ਜਿਨ੍ਹਾਂ ਨੇ ਮੀਟਿੰਗ ਕਰਾਉਣੀ ਹੈ, ਜਾਂ ਕਾਰਡ ਦਿਖਾ ਦਿਓ, ਕਾਰਡ ਦਿਖਾ ਦਿਓ ਤਾਂ ਕਿ ਮੀਟਿੰਗ ਕਵਰਿੰਗ ਵਾਲਿਆਂ ਨੂੰ ਆਸਾਨੀ ਹੋ ਸਕੇ, ਉਹ ਤੁਹਾਡੇ ਨਾਲ ਕੰਟੈਕਟ ਕਰ ਲੈਣ ਪਲੀਜ਼।
ਕਾਰਡ ਕਾਰਡ ਦੇਣਾ ਜੀ, ਕਾਰਡ ਦੇ ਦਿਓ।
ਲਾਲ ਕੋਠੀ ਸਟੇਬਲਸ, ਫਰਜ਼ੰਦ, ਕਾਲਾ ਫਰੰਗੀ। ਓਕੇ ਜੀ, ਬਹੁਤ ਵਧੀਆ ਲੱਗਾ ਜੀ, thank you.